ਸੰਸਾਰ ਭਰ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘੀ ਦੇ ਪਵਿੱਤਰ ਦਿਹਾੜੇ ਤੇ mata bhag kaur ji ਦੀ ਮਹਾਨ ਕੁਰਬਾਨੀ, ਉਤਸ਼ਾਹ, ਸੂਰਬੀਰਤਾ ਦੀ ਗਾਥਾ ਯੁੱਗਾਂ ਤੋਂ ਚੱਲਦੀ ਆ ਰਹੀ ਹੈ ਤੇ ਸਦਾ ਹੀ ਚੱਲਦੀ ਰਹੇਗੀ। ਚਾਲੀ ਮੁਕਤਿਆਂ ਵੱਲੋਂ ਵਧਾਵਾ ਦੇਣ ਤੇ ਵੰਗਾਰ ਕੇ ਮੁੜ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਕਰਵਾਉਣ ਤੇ ਬਦਾਵਾ ਪੜਵਾਉਣ ਵਾਲੀ ਮਹਾਨ ਸ਼ਕਤੀ mata bhag kaur ji ਦਾ ਨਾਮ ਆਉਣ ਵਾਲੀਆਂ ਪੀੜ੍ਹੀਆਂ ਲਈ ਚਾਨਣ ਮਨਾਰੇ ਦਾ ਕੰਮ ਕਰੇਗਾ। ਬੀਬੀਆਂ ਤੇ ਮਰਦਾਂ ਨੂੰ ਡਿੱਗਣ ਤੇ ਡੋਲਣ ਤੋਂ ਬਚਾਏਗਾ। ਚੰਦ ਇੱਕ ਲਾਈਨਾਂ ਪੇਸ਼ ਕਰਦੇ ਹਾਂ ਕਵਿਤਾ ਦੇ ਰੂਪ ਵਿੱਚ। ਕਵਿਤਾ ਦਾ ਸਿਰਲੇਖ ਹੈ ਤੁਸੀਂ ਧੰਨ ਹੋ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਅਕਸਰ ਕਲਮਾਂ ਮਰਦਾਂ ਦਾ ਜਸ ਗਾਉਂਦੀਆਂ ਨੇ, ਕਿਉਂ ਤੁਹਾਡੇ ਗੁਣ ਲਿਖਣ ਤੋਂ ਸ਼ਰਮਾਉਂਦੀਆਂ ਨੇ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਜਦੋਂ ਤੁਸੀਂ ਜਵਾਨੀਆਂ ਵਾਰਦੀਆਂ, ਪੰਥ ਲਈ ਨਿਸ਼ਾਨੀਆਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਸੀਂ ਸੰਗੀਨਾਂ ਤੋਂ ਨਹੀਂ ਡਰੀਆਂ, ਤੁਸੀਂ ਗੱਦਾਰਾਂ ਵਾਂਗ ਨਹੀਂ ਮਰੀਆਂ, ਤੁਸੀਂ ਪੰਥ ਨੂੰ ਪਰਿਵਾਰ ਜਾਣਿਆ ਹੈ ਅਤੇ ਅਸਲੀ ਫਰਜ਼ ਪਛਾਣਿਆ ਹੈ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਸੀਂ ਮਾਂ, ਭੈਣ, ਪਤਨੀ ਬਣ ਕੇ ਤੇ ਸੰਸਾਰੀ ਫਰਜ਼ ਨਿਭਾਉਂਦੀਆਂ ਹੋ, ਹੋ ਰਹੀ ਬੇਇਨਸਾਫੀ ਲਈ ਸਿਰ ਧੜ ਦੀ ਬਾਜੀ ਲਾਉਂਦੀਆਂ ਹੋ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਹਾਡੇ ਵਿੱਚ ਫੁੱਲਾਂ ਵਰਗੀ ਕੋਮਲਤਾ ਤੇ ਫੌਲਾਦ ਵਰਗੀ ਮਜ਼ਬੂਤੀ ਹੈ। ਮਾਈ ਭਾਗੋ ਵਾਂਗ ਵੰਗਾਰੋ ਇਹਨੂੰ, ਜੇ ਕੋਈ ਅਜੇ ਵੀ ਮਰਦ ਜਾਤ ਸੁੱਤੀ ਹੈ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਸੀਂ ਗੱਲ ਨਾ ਸੁਣੋ ਮੀਆਂ ਮਿੱਠੂਆਂ ਦੀ, ਪਰਵਾਹ ਨਾ ਕਰੋ ਹਕੂਮਤ ਦੇ ਪਿੱਠੂਆਂ ਦੀ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਹਾਡੀਆਂ ਸੜਕਾਂ ਦਾ ਨਾਮ ਮੁਸੀਬਤ ਏ, ਤੁਹਾਡੀ ਮੰਜ਼ਿਲ ਦਾ ਨਾਂ ਆਜ਼ਾਦੀ ਏ। ਪੰਥ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਤੁਹਾਡੇ ਲਈ ਇਹ ਮੁਸ਼ਕਲ ਗੱਲ ਕਾਹਦੀ ਏ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ।
ਯਸ਼ਪਾਲ ਨੂੰ ਮਾਣ ਹੈ ਉਹਨਾਂ ਪਿਆਰੀਆਂ ਤੇ, ਜੋ ਲਿਟਦੀਆਂ ਨਿਤ ਅੰਗਾਰਿਆਂ ਤੇ, ਜੋ ਜ਼ੁਲਮਾਂ ਤੋਂ ਨਹੀਂ ਡਰਦੀਆਂ, ਜੋ ਧੋਖੇਬਾਜ਼ਾਂ ਦਾ ਪਾਣੀ ਨਹੀਂ ਭਰਦੀਆਂ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਤੁਸੀਂ ਧੰਨ ਹੋ ਪਿਆਰਿਓ ਸ਼ੇਰਨੀਓ, ਕੌਮ ਲਈ ਜਿੰਦਾਂ ਵਾਰਦੀਆਂ, ਤੁਹਾਡੇ ਸਿਦਕ ਦੀਆਂ ਵਾਰਤਾਂ ਤਾਂ ਇਤਿਹਾਸ ਨੂੰ ਨਿਖਾਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।